ਕਿ ਜਿਹੜੀ ਸੁਪਰੀਮ ਕੋਰਟ 'ਚ ਅੱਜ ਫਿਰ ਸੁਣਵਾਈ ਹੋਈ, ਉਹੀ ਪੰਜਾਬ ਸਰਕਾਰ ਦੀ ਖਿਚਾਈ ਵਾਲੇ ਪਾਸੇ, ਮਤਲਬ ਜਿਵੇਂ ਕਿਸਾਨ ਆਗੂ ਵੀ ਕਹਿ ਰਹੇ ਆ, ਸਰਕਾਰ ਵੀ ਕਹਿ ਰਹੀ ਹੈ ਵੀ ਕੇਂਦਰ ਵਾਲੇ ਪਾਸੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਸੁਪਰੀਮ ਕੋਰਟ।
ਉਹ ਕਹਿੰਦੇ ਜੀ ਪੰਜਾਬ ਸਰਕਾਰ।
ਨਹੀਂ, ਉਹੀ ਤਾਂ ਗੱਲ ਹੈ ਨਾ ਜੀ। ਦੇਖੋ, ਇਹ ਜਿੰਨੇ ਸਾਡੇ ਕਿਸਾਨ ਵੀਰਾਂ ਦੀਆਂ ਮੰਗਾਂ ਨੇ, ਉਹ ਸਾਰੀਆਂ ਸਾਰੀਆਂ ਕੇਂਦਰ ਨਾਲ ਸੰਬੰਧਿਤ ਨੇ।
ਸਿੰਘ ਦੇ ਸਾਹਮਣੇ ਉਹ ਬੀਬੀ ਕੌਣ ਸੀ?
ਲੰਬੇ ਸਮੇਂ ਤੋਂ ਪੰਜਾਬ ਸਰਕਾਰ ਵੀ ਸਾਰੀ ਆਪਾਂ ਬੇਨਤੀ ਕਰ ਰਹੇ ਹਾਂ ਕੇਂਦਰ ਸਰਕਾਰ ਨੂੰ ਵੀ ਭਾਈ ਉੱਠੋ, ਕੰਨਾਂ ਦੀ ਜੋ ਤੁਹਾਡਾ ਕੂੜਾ ਬੋਲਣਾ ਹੈ ਉਹ ਕੱਢੋ, ਕਿਸਾਨ ਵੀਰਾਂ ਨਾਲ ਬੈਠੋ ਤੇ ਜੋ ਵੀ ਉਹਨਾਂ ਦੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਬੈਠੋ ਤੇ ਮਿਲ ਬੈਠ ਕੇ ਹੱਲ ਕਰ ਲਓ, ਪਰ ਉਹ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ।
ਉਹਦਾ ਨਾਂ ਕਹੂੰਗੀ ਹਜ਼ਾਰਾਂ ਕੋਹਾਂ ਉਹਨਾਂ ਕੋਲੋਂ ਪਰੇ ਜਾਣਾ। ਮੈਂ ਵੀ ਤੁਹਾਡੇ ਵਾਂਗ ਇਸ ਦੇਸ਼ ਕੌਮ ਦੀ ਸੇਵਾ ਕਰਾਂਗੀ। ਮੰਤਰੀ ਸਾਹਿਬ ਦਾ ਜੋ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ।
ਸੋ ਹੁਣ ਕੀਤਾ ਕੀ ਜਾਵੇ? ਪੰਜਾਬ ਸਰਕਾਰ ਤਾਂ ਹਰ ਸਮੇਂ ਕਿਸਾਨਾਂ ਦੀਆਂ ਜਾਇਜ਼ ਮੰਗਾਂ ਦੇ ਨਾਲ ਖੜੀ ਹੈ।
ਸੁਪਰੀਮ ਕੋਰਟ ਦਾ ਜਿਹੜਾ ਇਹ ਰੁਖ ਹੈ, ਕਿਵੇਂ ਦੇਖਦੇ ਹੋ? ਜਿਹੜਾ ਮਤਲਬ ਕੇਂਦਰ ਵਾਲੇ ਪਾਸੇ ਕਿਸਾਨ ਵੀ ਮੰਗ ਕਰ ਰਹੇ ਨੇ ਵੀ ਸੁਪਰੀਮ ਕੋਰਟ ਨੂੰ ਆਦੇਸ਼ ਦਿਓ, ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹੀ ਲਾਗੂ ਕਰਨ ਦੀ ਗੱਲ ਹੋ ਰਹੀ ਹੈ।
ਨਹੀਂ, ਚਲੋ ਹੁਣ ਸੁਪਰੀਮ ਕੋਰਟ ਦੇ ਤਾਂ ਪਤਾ ਨਹੀਂ ਥਾਟ ਪ੍ਰੋਸੈਸ ਕੀ ਹੈ, ਸਤਿਕਾਰਯੋਗ ਹੈ। ਸੁਪਰੀਮ ਕੋਰਟ ਦੀ ਦੀ ਸੋਚ ਦੇ ਉੱਪਰ ਮੈਂ ਕਮੈਂਟ ਨਹੀਂ ਕਰੂੰਗਾ, ਉਹਨਾਂ ਦਾ ਹੁਕਮ ਹੈ ਜਿਹੜਾ ਆਪਾਂ ਸਾਰੇ ਹੀ ਮੰਨਦੇ ਆ। ਪਰ ਮੇਰੀ ਸੁਪਰੀਮ ਕੋਰਟ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਜੋ ਤਾੜਨਾ ਜਾਂ ਜੋ ਬਾਰ-ਬਾਰ ਪੰਜਾਬ ਵਾਲੇ ਪਾਸੇ ਕੀਤੀ ਜਾ ਰਹੀ ਹੈ, ਉਹ ਥੋੜ੍ਹੀ ਜਿਹੀ ਜੇ ਕੇਂਦਰ ਵਾਲੇ ਪਾਸੇ ਵੀ ਕੀਤੀ ਜਾਵੇ ਤੇ ਮਸਲਾ ਸੌਖਾ ਹੀ ਹੱਲ ਹੋ ਸਕਦਾ।
ਲਗਾਤਾਰ ਕਹਿ ਰਿਹਾ ਵੀ ਚੁੱਕ ਕੇ ਜਿਹੜਾ ਹਸਪਤਾਲ ਦਾਖਲ ਕਰਾਉਣ ਦੀ ਗੱਲ ਹੋ ਰਹੀ ਹੈ ਡੱਲੇਵਾਲ ਸਾਹਿਬ ਨੂੰ, ਕੀ ਪੰਜਾਬ
ਨਹੀਂ, ਉਹ ਤਾਂ ਠੀਕ ਹੈ ਜੀ, ਉਹ ਗੱਲ ਠੀਕ ਹੈ, ਸੁਪਰੀਮ ਕੋਰਟ ਦੀ ਗੱਲ ਆਪਦੀ ਜਗ੍ਹਾ ਠੀਕ ਹੋਊਗੀ, ਪਰ ਸਵਾਲ ਇਹ ਹੈ ਵੀ ਜਦੋਂ ਕੋਈ ਬੰਦਾ ਸ਼ਾਂਤੀਪੂਰਵਕ ਤਰੀਕੇ ਨਾਲ ਬੈਠੇ ਨੇ ਤੇ ਉਹਨਾਂ ਨੂੰ ਪੰਜਾਬ ਸਰਕਾਰ ਇਹ ਵੀ ਕਹਿ ਚੁੱਕੀ ਹੈ ਕਈ ਵਾਰੀ ਵੀ ਜੇ ਵੀ ਜੇ ਇਹੋ ਜਿਹੀ ਗੱਲ ਧੱਕਾ ਕੋਈ ਹੁੰਦਾ ਹੈ ਤੇ ਉਹਦੇ ਨਾਲ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਕਿਸੇ ਦਾ, ਸੋ ਉਸੇ ਨੂੰ ਅਵੋਇਡ ਕਰਨ ਦੇ ਲਈ ਅਸੀਂ ਤਾਂ ਕਹਿ ਰਹੇ ਹਾਂ ਸੁਪਰੀਮ ਕੋਰਟ ਨੂੰ ਵਾਰ-ਵਾਰ।
ਖੜ ਜਾ ਯਾਰ। Thank you.
Cheema ਸਾਹਿਬ, ਅ, ਅੱਜ ਸੁਪਰੀਮ ਕੋਰਟ ਦਾ ਜਿਹੜਾ ਅ, ਉਹ ਵੀ ਸੁਣਿਆ ਤੇ ਡੱਲੇਵਾਲ ਸਾਹਿਬ ਨੂੰ ਲੈ ਕੇ ਪੇਸ਼ੀ ਸੀ, ਸੁਣਵਾਈ ਹੋਣੀ ਹੈ, ਕੀ ਕਹਿਣਾ ਚਾਹੋਗੇ?
ਆ ਦੇਖੋ, ਮੈਂ ਤਾਂ ਫਿਰ ਉਹੀ ਸਟੈਂਡ ਆਪਦਾ ਦੁਹਰਾਉਣਾਗਾ ਕਿ ਆਨਰੇਬਲ ਸੁਪਰੀਮ ਕੋਰਟ ਨੂੰ ਪੰਜਾਬ ਸਰਕਾਰ ਨੂੰ ਡਾਇਰੈਕਸ਼ਨ ਦੇਣ ਦੀ ਬਜਾਏ ਜਾਂ ਕਿਸਾਨ ਆਗੂਆਂ ਨੂੰ ਡਾਇਰੈਕਸ਼ਨ ਦੇਣ ਦੀ ਬਜਾਏ ਤੁਰੰਤ ਜਿਹੜੀ ਡਾਇਰੈਕਸ਼ਨ ਹੈਗੀ ਉਹ ਕੇਂਦਰ ਸਰਕਾਰ ਨੂੰ ਦੇਣੀ ਚਾਹੀਦੀ ਆ ਔਰ ਕੇਂਦਰ ਸਰਕਾਰ ਗੱਲਬਾਤ ਲਈ ਅੱਗੇ ਆਵੇ, ਮਾਮਲੇ ਦਾ ਹੱਲ ਕਰੇ। ਇਹ ਸਾਰੀਆਂ ਮੰਗਾਂ ਜਿਹੜੀਆਂ ਨੇਗੀਆਂ ਕੇਂਦਰ ਸਰਕਾਰ ਨਾਲ ਸੰਬੰਧਿਤ ਨੇਗੀਆਂ। ਸੋ ਭਾਰਤੀ ਜਨਤਾ ਪਾਰਟੀ ਜਿਹੜੀ ਆ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਸੁਣ ਕੇ ਮਾਮਲੇ ਦਾ ਹੱਲ ਕਰਨਾ ਚਾਹੀਦਾ।
ਪਰ ਕੇਂਦਰ ਸਰਕਾਰ ਨੇ ਕਦੇ ਤੁਹਾਡੇ ਨਾਲ ਗੱਲਬਾਤ ਕਰੀ ਹੈ?
ਵਕੀਲ
ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਬਿਲਕੁਲ, ਅਸੀਂ ਤਾਂ ਬਾਰ-ਬਾਰ ਸਰਕਾਰ, ਪਹਿਲਾਂ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਂ ਵੀ, ਅਸੀਂ ਰਾਤ ਨੂੰ ਦੋ ਦੋ ਵਜੇ ਤੱਕ ਅਸੀਂ ਮੀਟਿੰਗਾਂ 'ਚ ਬੈਠ ਕੇ ਇਹੀ ਮਸਲੇ ਦਾ ਹੱਲ ਕਰਾਉਣ ਲਈ ਜਾਂਦੇ ਸੀ, ਪਰ ਲੇਕਿਨ ਕੇਂਦਰ ਸਰਕਾਰ ਜਿਹੜੀ ਆ ਉਹ ਕਿਸਾਨਾਂ ਨਾਲ ਧੱਕਾ ਕਰ ਰਹੀ ਆ। ਅਸੀਂ ਕਿਸਾਨ ਦੇ ਨਾਲ ਡਟ ਕੇ ਖੜੇ ਆ।
ਲੰਮੇ ਸਮੇਂ ਤੋਂ ਲੰਮੇ ਸਮੇਂ ਤੋਂ ਵਕਾਲਤ ਨਾਲ ਜੁੜੇ ਚੀਮਾ ਸਾਹਿਬ, ਜਿਵੇਂ ਤੁਸੀਂ ਕਿਹਾ ਪੰਜਾਬ ਸਰਕਾਰ ਵੀ ਕੇਂਦਰ ਸਰਕਾਰ ਨੂੰ ਕਹਿ ਰਹੀ ਹੈ, ਕਿਸਾਨਾਂ ਦਾ ਵੀ ਸੁਪਰੀਮ ਕੋਰਟ ਨੂੰ ਵੀ ਡੱਲੇਵਾਲ ਸਾਹਿਬ ਚਿੱਠੀ ਵੀ ਲਿਖਦੇ ਹੈਗੇ ਵੀ ਜਿਹੜੇ ਆਦੇਸ਼ ਨੇ ਉਹ ਦਿੱਤੇ ਜਾਣ ਤਾਂ ਕੇਂਦਰ ਸਰਕਾਰ ਨੂੰ ਦਿੱਤੇ ਜਾਣ, ਉਹੀ ਮੰਨੀਆਂ ਹੋਈਆਂ ਮੰਗਾਂ ਨੇ ਜਿਹੜੀਆਂ ਦੋ ਹਜ਼ਾਰ ਵੀਹ ਦੇ ਵਿੱਚ ਮੰਗੀਆਂ।
ਸੋ ਬਿਲਕੁਲ ਬਾਰ-ਬਾਰ ਇਹੀ ਸਾਰੇ ਸਾਥੀਆਂ ਦੀ ਰਿਕੁਐਸਟ ਆ ਕਿ ਇਕੱਲੇ ਉਹ ਪੰਜਾਬ ਦੇ ਕਿਸਾਨ ਦੀ ਡਿਮਾਂਡ ਨਹੀਂ ਹੈਗੀ, ਪੂਰੇ ਦੇਸ਼ ਦੇ ਕਿਸਾਨ ਦੀ ਡਿਮਾਂਡ ਆ। ਸੋ ਡਿਮਾਂਡ ਜਿਹੜੀ ਮੈਂ ਸਮਝਦਾ ਉਹਦੇ ਤੇ ਵਿਚਾਰ ਕਰਨਾ ਚਾਹੀਦਾ। ਕੇਂਦਰ ਸਰਕਾਰ ਤਾਂ ਵਿਚਾਰ ਕਰਨ ਤੋਂ ਹੀ ਭੱਜ ਰਹੀ ਹੈ। ਸੋ ਇਹ ਦੇਸ਼ ਦੇ ਅੰਦਰ ਇਸ ਤਰ੍ਹਾਂ ਲੱਗ ਰਿਹਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਨੂੰ ਜਿਹੜੀ ਆ ਉਹ ਕਾਰਪੋਰੇਟ ਘਰਾਣੇ ਚਲਾ ਰਹੇ ਨੇ ਕਿ ਵੱਡੇ ਵੱਡੇ ਪੂੰਜੀਪਤੀ ਚਲਾ ਰਹੇ ਨੇ। ਇਸੇ ਗੱਲ ਕਰਕੇ ਆਮ ਲੋਕਾਂ ਦੀ ਗੱਲ ਸੁਣਨ ਤੋਂ ਕੇਂਦਰ ਸਰਕਾਰ ਭੱਜ ਰਿਹਾ ਹੈਗਾ।
ਅੱਛਾ, ਮਤਲਬ ਅਸ਼ਵਨੀ ਵੈਸ਼ਨਵ ਨੇ, ਯੂਨੀਅਨ ਮਿਨਿਸਟਰ ਨੇ, ਉਹਨਾਂ ਨੇ ਕਿਹਾ ਕਿ ਅਸੀਂ ਜਬਰੀ ਵੀ ਚੱਕ ਸਕਦੇ ਆ। ਉਹਨਾਂ ਦੀ ਕੱਲ ਦੀ ਸਟੇਟਮੈਂਟ ਹੈ ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਕਹੀ ਹੈ ਗੱਲ।
ਆ ਦੇਖੋ, ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਲੋਕਤੰਤਰ ਦੀ ਕਾਤਲ ਜਮਾਤ ਇਸੇ ਲਈ ਮੰਨੀ ਜਾਂਦੀ ਆ ਕਦੇ ਕਿਸੇ ਸ- ਕਿਸੇ ਸਟੇਟ ਦੇ ਐਮਐਲਏ ਤੋੜਦੀ ਆ, ਕਦੇ ਕਿਸੇ ਅੰਦੋਲਨ ਨੂੰ ਕੁਚਲਦੀ ਆ। ਦੇਸ਼ ਜਾਣਦਾਗਾ ਕਿ ਕਿਸ ਤਰ੍ਹਾਂ ਕਿੰਨੇ ਸਟੇਟਾਂ ਦੇ ਅੰਦਰ ਦੰਗੇ ਹੋਏ ਨੇਗੇ ਔਰ ਉਸ ਤਰ੍ਹਾਂ ਦੇ ਦੰਗੇ ਕਰਾਉਣ ਦੀ ਮਾਹਰ ਆ। ਪਰ ਲੇਕਿਨ ਪੰਜਾਬ ਦੇ ਕਿਸਾਨ, ਮੇਰੀ ਵੀ ਖੁਦ ਗੱਲ ਹੋਈ ਹੈ ਡੱਲੇਵਾਲ ਸਾਹਿਬ ਨਾਲ, ਸਾਰੇ ਸ਼ਾਂਤੀਪੂਰਵਕ ਆਪਣਾ ਪ੍ਰੋਟੈਸਟ ਕਰ ਰਹੇ ਨੇਗੇ ਔਰ ਕੇਂਦਰ ਸਰਕਾਰ ਜੇ ਇਸ ਤਰ੍ਹਾਂ ਕਹਿ ਰਹੀ ਹੈ, ਮੈਂ ਉਹਦੀ ਨਿੰਦਾ ਕਰਦਾਗਾ, ਕਿਉਂਕਿ ਸੰਘਰਸ਼ ਜਦੋਂ ਸ਼ਾਂਤੀਪੂਰਵਕ ਹੈ ਤਾਂ ਸ਼ਾਂਤੀਪੂਰਵਕ ਗੱਲਬਾਤ ਕਰਕੇ ਮਸਲੇ ਦਾ ਹੱਲ ਹੋਣਾ ਚਾਹੀਦਾ।
ਡੱਲੇਵਾਲ ਸਾਹਿਬ, ਕਿਸਾਨਾਂ ਤੋਂ ਇੱਕੋ ਮੰਗ ਹੈ ਉਹਨਾਂ ਦੀ, ਜਿਹੜੇ ਨਾਲ ਦੇ ਆਗੂ ਹੈ, ਵੀ ਮੈਨੂੰ ਇੱਥੋਂ ਚੁੱਕਣ ਨਾ ਦਿਓ ਕਿਸੇ ਵੀ ਹਾਲਤ ਦੇ ਵਿੱਚ। ਪੰਜਾਬ ਸਰਕਾਰ ਇੱਕ ਪਾਸੇ ਕਹਿੰਦੇ ਵੀ ਨਾਲ ਆ, ਦੂਜੇ ਪਾਸੇ ਜਿਵੇਂ ਸੱਤ ਹਜ਼ਾਰ ਕਹਿੰਦੇ ਕਿ ਮੁਲਾਜ਼ਮ ਤੈਨਾਤ ਕੀਤਾ ਹੈਗਾ ਲਗਾਤਾਰ ਬਖਤਰਬੰਦ ਗੱਡੀਆਂ।
ਨਹੀਂ, ਇਸ ਤਰ੍ਹਾਂ ਦੀ ਜਿਹੜੀਆਂ ਕੁਝ ਲੋਕ ਅਫਵਾਹਾਂ ਫੈਲਾਉਂਦੇ ਨੇਗੇ, ਅਸੀਂ ਤਾਂ ਅ, ਬਿਲਕੁਲ ਅ, ਸਾਡੀ ਤਾਂ ਸਾਰੀ ਕੈਬਨਿਟ ਖੁਦ ਅਸੀਂ ਜਾ ਕੇ ਆਏ ਹੈਗੇ।
ਕੋਈ ਨੇੜੇ ਲੱਗਣ ਦੀ ਗੱਲ ਹੋਈ ਕਿ ਡੱਲੇਵਾਲ ਸਾਹਿਬ ਕਿਤੇ ਮੰਨਦੇ ਹੋਣ ਜਾਂ ਕਿਸੇ ਪੁਆਇੰਟ ਤੇ ਆ ਕੇ ਮੰਨਣ ਦੀ ਕੋਈ ਗੱਲ ਹੋਈ ਹੋਵੇ?
ਨਹੀਂ, ਕਾਫੀ ਸਾਰੇ ਸ- ਜਿਹੜੇ ਸਾਥੀ ਨੇਗੇ ਉਹ ਆਲਰੇਡੀ ਗੱਲਬਾਤ ਕਰ ਰਹੇ ਨੇਗੇ। ਸੋ ਅਸੀਂ ਤਾਂ ਮੈਸੇਜ ਜਿਹੜਾ ਗਾ ਪੰਜਾਬ ਸਰਕਾਰ ਵੱਲੋਂ ਕੇਂਦਰ ਸਰਕਾਰ ਨੂੰ ਲਗਾਤਾਰ ਪਹੁੰਚਾ ਰਹੇ ਹਾਂ।
ਓਕੇ ਸਰ, ਦੇਖਦੇ ਹੋ ਕਿਸਾਨਾਂ ਨੂੰ ਲੈ ਕੇ ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਨੇ, ਕੇਂਦਰ ਸਰਕਾਰ ਕੋਈ ਗੱਲ ਨਹੀਂ, ਸੁਪਰੀਮ ਕੋਰਟ ਪੰਜਾਬ ਸਰਕਾਰ ਤੇ ਪ੍ਰੈਸ਼ਰ ਬਣਾ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਕੇਂਦਰ ਸਰਕਾਰ ਨੂੰ ਜਿਹੜੇ ਆ ਕਿਸਾਨਾਂ ਦੀ ਗੱਲ ਪਹਿਲ ਦੇ ਆਧਾਰ ਤੇ ਸੁਣਨੀ ਚਾਹੀਦੀ ਹੈ।
ਓਕੇ।